ਔਰ ਦੂਜੇ ਪਾਸੇ ਤਲਵੰਡੀ ਸਾਬੋ ਗਵਾਂਢ ਪਿੰਡ ਹੈ, ਦਮਦਮਾ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਕਹਿੰਦੇ ਲਹਿਰੀ ਪਿੰਡ ਹੈ। ਔਰ ਵੱਡੀਆਂ ਰੌਣਕਾਂ ਲੱਗੀਆਂ, ਗੁਰਚਰਨ ਸਾਊਂਡ ਫਤਿਹ ਮਾਲੂਕੇ ਵਾਲੀ ਦੀ ਲੱਗੀ ਹੈ। ਕਹਿੰਦੇ ਭਰਾ ਨੇ ਐਨ ਕਹਿੰਦੇ ਕੋਕੇ ਹੀ ਜੜ ਦਿੱਤੇ ਆ। ਵੱਡੀ ਸਾਊਂਡ ਹੈ, ਬਾਈ ਦਾ ਧੰਨਵਾਦ ਹੈ। ਔਰ ਨਾਲ ਟੀਵੀ ਇਕੱਤੀ ਮਾਨਸਾ ਡਾਟ ਕਾਮ ਦੇ ਜ਼ਰੀਏ ਅੱਜ ਦਾ ਟੂਰਨਾਮੈਂਟ ਕਹਿੰਦੇ ਕਵਰੇਜ ਕੀਤਾ ਜਾ ਰਿਹਾ ਹੈ। ਰਾਜ ਖੀਵੇ ਵਾਲਾ ਕਹਿੰਦੇ ਵੱਡਾ ਬਾਈ ਖੁਦ ਪੁੱਜਿਆ ਹੈ, ਵੱਡੇ ਬਾਈ ਦਾ ਧੰਨਵਾਦ ਹੈ। ਨਾਲ ਕਹਿੰਦੇ ਲਵੀ ਦੀਪ ਨਥੇਹਾ ਤੇ ਸੀਰਾ ਖੋਖਰ, ਨਾਲ ਮੇਰੇ ਬੋਲਾਂ ਦੀ ਸਾਂਝ ਕਹਿੰਦੇ ਨੰਦੀ ਰਾਮੇ ਵਾਲਾ, ਜਿੰਨੇ ਬੁਲਾਰੇ ਪੁੱਜਿਆ ਸਾਰਿਆਂ ਦਾ ਧੰਨਵਾਦ ਹੈ। ਸੀਰਾ ਭਪਾਲ ਸੇਵਕ ਤੇ ਪੂਰਾ ਢੱਡੇ ਇੱਕ ਹੋਰ ਵੀਰ ਹੈ, ਉਹਦਾ ਬਾਈਆਂ ਦਾ ਧੰਨਵਾਦ ਹੈ। ਲੈ ਨੰਦੀ ਘੁੰਮਣ ਕਲਾਂ ਵਾਲੇ ਮੁੰਡੇ ਪਿੰਡ ਵਾਲੇ ਪਾਸੇ ਔਰ ਤਲਵੰਡੀ ਵਾਲੇ ਮੁੰਡੇ ਸਕੂਲ ਵਾਲੇ ਪਾਸੇ ਪਹਿਲੀ ਕਬੱਡੀ ਤੇ ਕਰਦੇ ਜ਼ਿਕਰ।
ਉਧਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਵੀ ਫਾਈਨਲ ਮੈਚ ਦੀ ਵੀ ਪਹਿਲੀ ਕਬੱਡੀ ਵੀ ਕਿਹੜਾ ਗੱਭਰੂ ਪਾਵੇਗਾ ਵੀ ਘੁੰਮਣ ਵਾਲਿਆ ਜਾਂ ਤਾਂ ਤੈਨੂੰ ਵੀ ਪਾਉਣੀ ਪੈਣੀ ਆ। ਉਧਰ ਖੇਡ ਮੈਦਾਨ ਦੇ ਵਿੱਚ ਉਧਰ ਖੇਡ ਮੈਦਾਨ ਦੇ ਵਿੱਚ ਚੋਟੀ ਦਾ ਮੈਚ ਹੈ ਇੱਕ ਕਹਿੰਦੇ ਵੀ ਇੱਕ ਸਿਰੇ ਦਾ ਮੈਚ ਹੈ ਕਹਿੰਦੇ ਵੀ ਖੇਡ ਮੈਦਾਨ ਦੇ ਵਿੱਚ ਵੀ ਖੇਡਿਆ ਜਾਵੇਗਾ ਵੀ ਕਿਹੜਾ ਗੱਭਰੂ ਵੀ ਬੱਲੇ ਬੱਲੇ ਕਰਵਾਵੇਗਾ।
ਕਿਹੜਾ ਕਹਿੰਦੇ ਬੱਲੇ ਬੱਲੇ ਕਰਾਵੇਗਾ, ਗੱਲ ਸਮੇਂ ਦੇ ਨੇ ਹੂਟਰ ਵਾਲਾ ਵੀਰ। ਹਾਂ ਹੂਟਰ, ਮੇਰੀ ਬੇਨਤੀ ਹੈ
ਉਧਰ ਘੁੰਮਣ ਕਲਾਂ ਤੇ ਕਹਿੰਦੇ
ਲੈ ਭਰਾਵਾਂ ਦਾ ਔਖੇ ਸੌ ਹਾਂ ਔਖੇ ਸੌਖੇ ਆਹ ਮੈਚ ਖੜਾ ਦੋ, ਇੱਕ ਮੈਚ ਹੀ ਰਹਿ ਗਿਆ। ਭਰਾਵਾਂ ਤਾਂ ਬੇਨਤੀ ਹੈ ਜਿਹੜੇ ਵੀਰ ਪਹਿਲਾਂ ਹੂਟਰ ਤੇ ਬੈਠਾ ਸੀਗਾ, ਹਾਂ ਮੇਰੀ ਬੇਨਤੀ ਹੈ ਲੈ ਨੰਦੀ ਪਹਿਲੀ ਕਬੱਡੀ ਪੈਂਦੀ ਕਰ ਦਿਓ ਜੇਕਰ।
ਉਹ ਕਹਿੰਦੇ ਪਹਿਲੀ ਕਬੱਡੀ ਪੈਣੀ ਆ ਰਹੀ ਹੈ ਕਹਿੰਦੇ ਖੇਡ ਮੈਦਾਨ ਅੰਦਰ ਤੇ ਕਿਹੜੇ ਗੱਭਰੂ ਵੀ ਬੱਲੇ ਬੱਲੇ ਕਰਵਾਵੇਗਾ ਵੀ ਕਬੱਡੀ ਪੈਂਦੀ ਆ ਵੀ ਫਾਈਨਲ ਮੈਚ ਆ ਵੀ ਫਾਈਨਲ ਮੈਚ ਦੇ ਵਿੱਚ ਪਹਿਲੀ ਕਬੱਡੀ 'ਚ ਉਹ ਕਹਿੰਦੇ ਸਿੰਘ ਸਰਦਾਰ ਵੀ ਮਨੀ ਦੇ ਨਾਲ ਜੋੜੀ ਹੋਈ ਆ। ਉਹ ਘੁੰਮਣ ਪਿੰਡ ਵਾਲਾ ਵੀ ਭੱਜਿਆ ਤੇ ਇੱਧਰ ਮੋਗੇ ਵਾਲਾ ਵੀ ਕਬੱਡੀ ਪਰ
ਆਓ ਸਾਹਮਣੇ ਕਹਿੰਦੇ ਮੋਗੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬੋਬੀ ਨੇ ਇੱਕ ਵਧੀਆ ਨੰਬਰ ਦੇ ਵਾਧੇ ਆਪਣੀ ਟੀਮ ਲਈ ਕਹਿੰਦੇ ਕਰ ਦਿੱਤੇ ਆ। ਆਓ ਕਹਿੰਦੇ ਮੋਗੇ ਵਾਲਾ, ਆਹ ਮੋਗੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਹ ਰੌਂਤੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਆਓ ਕਹਿੰਦੇ ਕਬੱਡੀ ਇਸ ਵੇਲੇ ਹੁਣ ਕਹਿੰਦੇ ਤਿੰਨ ਨੇ, ਆਓ ਤਿੰਨੋਂ ਦੇ ਤਿੰਨੋਂ ਤਿਆਰ, ਆਹ ਮਣੀ ਵਰਗੇ ਮੁੰਡੇ ਤਿਆਰ ਮੇਰੇ ਮਿੱਤਰੋ। ਪਰ ਸਾਹਮਣੇ ਕਹਿੰਦੇ ਟਰਾਈ ਇਹ ਕਹਿੰਦੇ ਬਾਟੀ ਹੈ। ਆਓ ਕਦੇ ਟਿੱਬੇ ਵਾਲੇ ਦੇ ਚਰਚੇ ਹੋਏ ਹੈ। ਆਓ ਬਾਟੀ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ ਪਰ ਰੌਂਤੇ ਵਾਲਾ ਭੱਜ ਗਿਆ ਮੇਰੇ ਮਿੱਤਰੋ।
ਉਹ ਰੌਂਤੇ ਵਾਲਾ ਵੀ ਭੱਜ ਗਿਆ ਮੇਰੇ ਮਿੱਤਰੋ ਵੀ ਖੇਡ ਮੈਦਾਨ ਵਿੱਚ। ਲੈ ਵੀ ਰਵੀ ਹੋਣਾ ਮੂਹਰੇ ਕਰਦਾ ਤੇਲ ਪਾਣੀ ਚੱਕ। ਉਹ ਕਹਿੰਦੇ ਵੀ ਗਿਆਨੀ ਨੂੰ ਬਾਹਲਾ ਪਿਆਰ ਕਰਦਾ ਵੀ ਉਸੇ ਤੇ ਟੱਚ ਜਿਹਾ ਮਾਰਦਾ ਏ, ਪਰ ਦੇਖਿਆ ਕਿ ਉਹ ਭੱਜਿਆ ਖੇਡ ਮੈਦਾਨ ਵਿੱਚ। ਉਧਰ ਦੇਖਾਂਗੇ ਵੀ ਕਬੱਡੀ ਪੈਂਦੀ ਆ ਵੀ।
ਕੱਲ ਨੂੰ ਗਿਆਰਾਂ ਗਿਆਰਾਂ ਹਜ਼ਾਰ ਤੇ ਇਕਵੰਜਾ ਇਕਤਾਲੀ ਇਹ ਕੌਣ ਲੈ ਕੇ ਜਾਵੇਗਾ ਤੇ ਕਹਿੰਦੇ ਕੱਲ ਨੂੰ ਗੱਲਾਂ ਬਾਤਾਂ ਹੋਣਗੀਆਂ। ਜਿੰਨੀ ਸੰਗਤ ਆਈ ਹੈ Best ਅੱਜ ਦੇ ਟੂਰਨਾਮੈਂਟ ਦਾ ਸਨੀ ਸਨੀ ਰੌਂਤੇ ਵਾਲਾ, ਗਿਆਰਾਂ ਰੇਡਾਂ ਸੱਤ ਨੰਬਰ, ਅੱਜ ਦੇ ਟੂਰਨਾਮੈਂਟ ਦਾ Best ਰੇਡਰ ਰੌਂਤੇ ਵਾਲਾ ਸਨੀ। ਕਹਿੰਦੇ ਲਹਿਰੀ ਦੇ ਮੇਲੇ ਦਾ Best ਰੇਡਰ ਰੇਡ ਰਿਹਾ ਮੇਰੇ ਮੇਰੇ ਵੀਰੋ। ਸੱਤ ਟੱਚ ਪੰਜ ਜੱਫੇ ਗੁਰੀ ਗੁਰਨੇ ਅੱਜ ਦੇ ਟੂਰਨਾਮੈਂਟ ਦਾ Best ਜਾਫੀ। ਦੋਵੇਂ ਟੀਮਾਂ ਨੂੰ ਲੱਖ ਲੱਖ ਮੁਬਾਰਕਬਾਦ। ਮੇਰੀ ਬੇਨਤੀ ਹੈ ਟੀਮ ਆਪਣਾ ਪ੍ਰਾਈਜ਼ ਲੈਣ ਦੀ ਤੇ ਟਾਈਮ ਨਾਲ ਆਪਣੇ ਘਰੇ ਵਾਪਸੀ ਕਰਨਾ। ਕੱਲ ਨੂੰ ਫੇਰ ਸਾਰੀ ਸੰਗਤ ਨੂੰ ਬੇਨਤੀ ਹੈ, ਫੇਰ ਰੌਣਕਾਂ ਲੱਗਣਗੀਆਂ, ਆਪ ਸਭ ਦੀ ਵੱਡੀ ਲੋੜ ਹੈ। ਹਰਜੀਤ ਸਾਡਾ ਵੀਰ ਬਹੁਤ ਬੜਾ ਧੰਨਵਾਦ ਲਹਿਰੀ ਵਾਲਾ। ਜਲਦੀ ਜਲਦੀ ਬਣਾਓਗੇ ਮੈਂ ਉਹਨੂੰ ਬਾਜ ਕਰਾ ਲਾ ਤੂੰ।
ਐਸ ਨੂੰ ਘੁਮਾਉਣਾ ਪੈਂਦਾ ਕੱਲ ਨੂੰ ਹੈਗਾ।
ਸਾਡਾ ਕਾਲਾ ਕਾਲਾ ਭਰਾ ਲਹਿਰੀ, ਮਹਿਕ ਲਹਿਰੀ, ਦੀਪੂ ਸੇਠ, ਜੱਸੀ ਰੂਪਾ, ਮੀਤਾ ਲਹਿਰੀ, ਬਲਵਿੰਦਰ ਪ੍ਰਧਾਨ,
ਕੱਲ ਨੂੰ ਮੈਂ ਖੜੂੰਗਾ ਪੰਜ ਕੁ ਮਿੰਟ ਫਿਰ। ਜਦੋਂ ਰੇਡ ਪਾਉਣ ਜਾਂਦਾ ਬਸ ਉਹਦੇ ਕੰਨੀ ਲਾਉਣਾ ਬਸ, ਜਦੋਂ ਭੱਜ ਗਿਆ ਰੇਡ ਲੈ ਕੇ ਫਿਰ ਦੂਜੇ ਕੰਨੀ।
ਗੱਗੀ ਸੀਕੋ, ਹੈਪੀ ਲਹਿਰੀ, ਅਰਸ਼ ਲਹਿਰੀ, ਲਾਡੀ ਲਹਿਰੀ, ਹਰਜੀਤ ਦੀਪੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਫੇਰ ਕੱਲ ਨੂੰ ਫੇਰ ਬੋਲਾਂਗੇ, ਕੋਈ ਗੱਲ ਨਹੀਂ। ਹਾਂ, ਦਿਓ ਜੀ ਟੀਮਾਂ ਨੂੰ ਪ੍ਰਾਈਜ਼। ਦੋਵੇਂ ਟੀਮਾਂ ਪ੍ਰਾਈਜ਼ ਪ੍ਰਾਪਤ ਕਰ ਲੈਣ, ਦੋਵੇਂ ਟੀਮਾਂ। ਹਾਂ, ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਪੰਜਾਬ ਪੁਲਿਸ ਵਾਲੇ ਵਿਸ਼ੇਸ਼ ਤੌਰ ਤੇ ਆਏ ਆ, ਸਾਡੀਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਡੇ ਸਰਪੰਚ ਸਾਹਿਬ ਜੀ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੱਲ ਨੂੰ ਫੇਰ ਵੱਡੀਆਂ ਰੌਣਕਾਂ ਲੱਗਣਗੀਆਂ, ਕੱਲ ਨੂੰ ਫੇਰ ਵੱਡੇ ਮੱਲਾਂ ਦੀ ਚਰਚਾ ਹੈ। ਸਾਡੇ ਲੈਬ ਵਾਲੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੋ ਰੈਮ ਦੀ ਡਿਊਟੀ ਨਿਭਾ ਰਹੇ ਹੈ। ਦੋਵੇਂ ਟੀਮ ਆਪਣਾ ਪ੍ਰਾਈਜ਼ ਜਿੰਨਾ ਛੇਤੀ ਪ੍ਰਾਈਜ਼ ਲੈ ਲਓਗੇ ਉਨਾ ਛੇਤੀ ਵਧੀਆ ਘਰੇ ਵਗ ਜਾਓਗੇ ਯਾਰ।
ਬਾਈ ਜੀ ਹੋਏ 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 ਹੋ ਬਾਈ ਹੋ ਜਾਓ, ਬੇਨਤੀ ਆ, ਬੇਨਤੀ ਆ, ਇੱਥੇ ਹੋ ਜਾਓ।
ਇਹਦੇ ਟੀਮਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਫਸਟ ਸੈਕਿੰਡ ਟੀਮਾਂ। ਫਾਨਾ ਕੁੱਤੀ ਵਾਲ ਬਣਦਾ ਫਾਨਾ, ਫਾਨਾ ਕੁੱਤੀ ਵਾਲ ਬਣਦਾ ਫਾਨਾ। ਡੋਨ ਵਾਲਾ ਪਿਸਟਲ ਤੇ ਕਹਿੰਦੇ ਗੁਰੇ ਮੁਰਨੇ ਵਾਲਾ, ਸਾਡਾ ਰੌਂਤੇ ਵਾਲਾ ਸਨੀ, ਇਹ ਸਾਰੇ ਮੁੰਡੇ ਕਹਿੰਦੇ ਖੇਡ ਕਬੱਡੀ ਦੇ ਵਜਨੀ ਮੇਰੇ ਵੀਰੋ ਸਟਾਰ ਹੈ। ਤੇ ਸਾਡਾ ਛੋਟਾ ਡੋਨ ਵਾਲਾ ਪਿਸਟਲ ਬਹੁਤ ਵੱਡੀਆਂ ਆਸਾਂ ਮੇਰੇ ਵੀਰੋ। ਦੋਵੇਂ ਟੀਮਾਂ ਦੇ ਨਾਂ ਤੇ ਇੱਕ ਤਾੜੀ ਜ਼ੋਰਦਾਰ ਮਾਰਦੀ ਹੈ ਯਾਰ। ਬਹੁਤ ਵੱਡਾ ਧੰਨਵਾਦ ਹੈ ਅੱਜ ਦੇ ਦਿਨ ਦੀਆਂ ਕਹਿੰਦੇ ਫਸਟ ਸੈਕਿੰਡ ਟੀਮਾਂ, ਸਾਡੇ ਮਾਲਵੇ ਵਾਲੇ, ਸਾਡੇ ਮਾਨਸਾ ਵਾਲੇ ਪੀਵੀ ਇਕੱਤੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੇ ਰੈਫਰੀਆਂ ਦਾ, ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਰਸ਼ੀ ਕਿੱਥੇ? ਅਰਸ਼ੀ ਇਧਰ ਟੀਮਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਦੇਖੇ ਦੇਖੇ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਸਾਨੂੰ ਦੋ ਚਾਹੀਦਾ ਕੱਲ ਨੂੰ। ਸਾਡਾ ਗੁਰਚਰਨ ਸੁਣ ਫਤਾ ਵਾਲੋ ਦਾ ਬਹੁਤ ਪਿਆਰੀ ਸੁਣਦਾ ਹੈ। ਦੱਸ ਮਨੀ ਕੀ ਹੋ ਗਿਆ? ਕੱਲ ਨੂੰ ਫੇਰ ਵੱਡੀ ਰੌਣਕ ਲਾਵਾਂਗੇ। ਹੈਲੋ ਹੈਲੋ, ਨਾ ਯਾਰ ਇਦਾਂ ਨਾ। ਕੱਲ ਨੂੰ ਫੇਰ ਵੱਡੀ ਰੌਣਕ ਲਾਵਾਂਗੇ, ਫੇਰ ਵੱਡੀ ਡਿਊਟੀ ਹੈ। ਆ ਜਾ ਰਾਮੇ ਨਾਲ ਆ ਜਾ। ਹਾਂ, ਅਰਸ਼ੀ ਨੂੰ।